ਤੁਹਾਡੇ ਸਾਹਮਣੇ ਮਾਲ ਖੋਲ ਖੋਲ ਕੇ ਨਹੀਂ ਰੱਖਿਆ ਹੋਇਆ, ਇਹ ਬੰਦ ਬੰਦ ਗੱਤੇ ਆਂਦੇ, ਏਦਾਂ ਹੀ ਮਾਲ ਵਿਕ ਜਾਂਦਾ। ਹਨਾ?
ਸਿੰਗਲ ਪੀਸ ਵੀ ਮਿਲ ਜਾਂਦਾ, ਬਹੁਤ ਕਮੈਂਟ ਕਰਦੇ ਆ।
ਬਿਲਕੁਲ, ਪਰ ਦੁਕਾਨ ਤੇ ਆਣਾ ਪਏਗਾ।
ਦੁਕਾਨ ਤੇ ਆਉਣਾ ਪਊ।
ਹਾਂ, ਹੁਣ ਇਹ ਰੋਜ਼ ਵਾਟਰ ਹੈ, ਕੰਪਨੀ ਦਾ ਰੋਜ਼ ਵਾਟਰ ਹੈ, ਦੇਖੋ, ਹਨਾ?
ਹਾਂ। ਹਾਂਜੀ ਬਾਈ।
ਇੱਕ ਦੇ ਉੱਤੇ 280 ਰੁਪਏ MRP ਹੈ, ਤੁਹਾਨੂੰ ਕਿੰਨੇ ਦਾ ਪੈਣਾ? 50 ਰੁਪਏ ਦਾ। ਆ ਦੇਖੋ, HRT mix fruit bleach ਹੈ।
ਹਾਂਜੀ ਵੀਰੇ।
ਫਰੂਟ, ਗੋਲਡ, ਡਾਇਮੰਡ ਸਾਰੀਆਂ ਬਲੀਚਾਂ ਮਿਲਣਗੀਆਂ HRT ਦੀ।
ਓਕੇ ਬਾਈ।
MRP ਕਿੰਨੀ ਇੱਕ ਦੇ ਉੱਤੇ? 80 ਰੁਪਏ।
ਓਕੇ।
60 ਰੁਪਏ MRP ਹੈ, 15 ਰੁਪਏ ਦੀ ਪੈਣੀ ਸਿਰਫ। ਯਾਰ ਤੁਹਾਡੇ ਸਾਹਮਣੇ ਹੈ, ਇਹ ਚੈੱਕ ਕਰੋ, ਆ 240 ਰੁਪਏ ਇੱਕ ਤੇ MRP ਹੈ, ਤੁਹਾਨੂੰ 60 ਰੁਪਏ ਦਾ ਪੀਸ ਦੇ ਰਹੇ ਆ। ਇਹ ਦੇਖੋ, ਆਫਟਰ ਵੈਕਸਿੰਗ ਜੈਲ।
ਓਕੇ ਬਾਈ।
ਕਿੰਨੇ ਦੀ ਪੈਂਦੀ ਏ? 70 ਰੁਪਏ ਦੀ।
ਕਿੰਨੇ ਦੀ ਹੈ ਵੈਸੇ?
MRP ਹੈਗੀ ਇਹਦੇ ਉੱਤੇ 280 ਰੁਪਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਫੀਲਡ ਗੰਜ ਸਾਗਰ ਦੇ ਕਾਸਮੈਟਿਕ ਤੇ ਖੜੇ ਆ। ਅੱਜ ਤੁਹਾਨੂੰ ਹੋਰ ਸਮਾਨ ਨਵਾਂ ਦਿਖਾਉਣੇ ਆ ਤੇ ਬਹੁਤ ਸਸਤੇ ਰੇਟਾਂ ਤੇ ਸਾਰਾ ਸਮਾਨ ਕੰਪਨੀ ਦਾ। ਵੀਡੀਓ ਬਣੇ ਰਹੋ, ਆਜੋ।
ਦੇਖੋ, ਇਹ ਜੋਲੀ ਸਪੰਚ ਹੈ।
ਹਾਂ ਬਾਈ।
ਜੋਲੀ ਸਪੰਚ ਤੁਹਾਨੂੰ ਕਿੰਨੇ ਦਾ ਪੈਣਾ ਹੈ? 68 ਰੁਪਏ ਦਰਜਨ।
ਪੈਸੇ ਕਿੰਨੇ ਦਾ ਹੈ?
68 ਰੁਪਏ ਦਰਜਨ। ਤੁਸੀਂ ਇੱਕ ਪੀਸ 10 ਰੁਪਏ ਦਾ ਸੇਲ ਕਰ ਦਿਓ, 20 ਸੇਲ ਕਰ ਦਿਓ, ਤੁਹਾਨੂੰ ਸਿਰਫ 68 ਰੁਪਏ ਦਰਜਨ।
ਬਾਜ਼ਾਰ 'ਚ ਮਹਿੰਗਾ?
ਹਾਂ, ਬਾਜ਼ਾਰ 'ਚ ਮਹਿੰਗਾ, ਬਾਜ਼ਾਰ ਤੁਹਾਨੂੰ 120 ਰੁਪਏ ਦਰਜਨ ਮਿਲਦਾ ਹੈ, ਤੁਹਾਨੂੰ 68 ਰੁਪਏ ਦਰਜਨ ਲਾਵਾਂਗਾ।
ਓਕੇ। ਓਕੇ ਬਾਈ।
ਠੀਕ ਹੋ ਗਿਆ।
ਹਾਂਜੀ। ਚਲੋ ਬਾਈ।
ਆ ਦੇਖੋ, ਨਵਾਂ ਮਾਲ ਕਾਫੀ ਉਤਰਿਆ, ਨਵਾਂ ਮਾਲ ਅਜੇ ਖੋਲਿਆ ਵੀ ਨਹੀਂ ਹੈਗਾ। ਆ ਦੇਖੋ, HRT mix fruit bleach ਹੈ।
ਹਾਂਜੀ ਵੀਰੇ।
ਫਰੂਟ, ਗੋਲਡ, ਡਾਇਮੰਡ ਸਾਰੀਆਂ ਬਲੀਚਾਂ ਮਿਲਣਗੀਆਂ HRT ਦੀ।
ਓਕੇ ਬਾਈ।
MRP ਕਿੰਨੀ ਇੱਕ ਦੇ ਉੱਤੇ? 80 ਰੁਪਏ।
ਓਕੇ।
60 ਰੁਪਏ MRP ਹੈ, 15 ਰੁਪਏ ਦੀ ਪੈਣੀ ਸਿਰਫ।
ਹੋ ਬੱਲੇ।
60 ਰੁਪਏ ਵਾਲੀ ਬਲੀਚ ਸਿਰਫ 15 ਰੁਪਏ ਪੈਣੀ ਤੁਹਾਨੂੰ, ਹਨਾ?
ਉਹ ਬਹੁਤ ਫਰਕ ਪਿਆ, ਤਿੱਗਣਾ ਫਰਕ ਪੈ ਗਿਆ ਯਾਰ।
ਮੈਂ ਕਿਹਾ ਤੁਸੀਂ ਇੱਕ ਨਾਲ ਦੋ ਵੇਚੋ, ਇੱਕ ਨਾਲ ਤਿੰਨ ਵੇਚੋ, ਇੱਕ ਨਾਲ ਚਾਰ ਵੇਚੋ, ਤੁਹਾਡੀ ਮਰਜ਼ੀ।
ਤੁਹਾਡੀ ਮਰਜ਼ੀ ਹੈ।
ਸਾਡੇ ਕੋਲ ਜਿਹੜਾ ਗਾਹਕ ਆ ਗਿਆ, ਫੁੱਲ ਕਮਾਈ ਕਰਦਾ।
ਉਹ ਕਿਤੇ ਹੋਰ ਪਾਸੇ ਨਹੀਂ ਜਾਂਦਾ ਫਿਰ।
ਹਾਂ, ਫੁੱਲ ਕਮਾਈ ਕਰੇਗਾ।
ਫਿਰ ਸਾਗਰ ਉਹਨੇ ਬੰਨ ਲੈਂਦੇ ਉਹਨੂੰ।
ਬਿਲਕੁਲ। ਹੁਣ ਇਹ ਮੈਂ ਤੁਹਾਨੂੰ ਯਾਰ ਤੁਹਾਡੇ ਸਾਹਮਣੇ ਹੈ, ਇਹ ਚੈੱਕ ਕਰੋ, ਆ 240 ਰੁਪਏ ਇੱਕ ਤੇ MRP ਹੈ, ਤੁਹਾਨੂੰ 60 ਰੁਪਏ ਦਾ ਪੀਸ ਦੇ ਰਹੇ ਹਾਂ। ਹੁਣ ਇੱਥੇ ਮੈਂ ਤੁਹਾਨੂੰ 180 ਰੁਪਏ MRP ਹੈ, ਮੈਂ ਤੁਹਾਨੂੰ ਸਿੱਧਾ 55 ਰੁਪਏ ਦਾ ਪੀਸ ਕਿਹਾ, ਹਨਾ?
ਹੂੰ ਹੂੰ।
ਫੇਸ ਵਾਸ਼ ਤੇ ਬਾਜ਼ਾਰ ਕੀ ਰੇਟ ਹੈ? ਬਾਜ਼ਾਰ 150 ਥੱਲੇ ਨਹੀਂ ਮਿਲਦਾ। ਇਹ ਦੇਖੋ, ਆਫਟਰ ਵੈਕਸਿੰਗ ਜੈਲ।
ਓਕੇ ਬਾਈ।
ਕਿੰਨੇ ਦੀ ਪੈਂਦੀ ਏ? 70 ਰੁਪਏ ਦੀ।
ਕਿੰਨੇ ਦੀ ਹੈ ਵੈਸੇ?
MRP ਹੈਗੀ ਇਹਦੇ ਉੱਤੇ 280 ਰੁਪਏ।
ਓਕੇ ਬਾਈ।
ਸਿਰਫ 70 ਰੁਪਏ ਦੀ ਹੈ। ਦੇਖੋ, ਕੰਪਨੀ ਦੀ ਚੀਜ਼ ਹੋਏਗੀ।
ਹਾਂ ਹਾਂ।
ਐਦਾਂ ਹੀ ਇਹਦੇ ਵਿੱਚ ਕਲੀਨਜ਼ਿੰਗ ਮਿਲਕ, ਟੋਨਰ, ਐਕਸਚੇਂਜਰ ਸਾਰਾ ਕੁਝ ਮਿਲਦਾ।
ਉਹ
ਕਿ ਤੁਹਾਡੇ ਸਾਹਮਣੇ ਮਾਲ ਖੋਲ ਖੋਲ ਕੇ ਨਹੀਂ ਰੱਖਿਆ ਹੋਇਆ, ਇਹ ਬੰਦ ਬੰਦ ਗੱਤੇ ਆਂਦੇ, ਐਦਾਂ ਹੀ ਮਾਲ ਵਿਕ ਜਾਂਦਾ, ਹਨਾ?
ਸਿੰਗਲ ਪੀਸ ਵੀ ਮਿਲ ਜਾਂਦਾ, ਬਹੁਤ ਕਮੈਂਟ ਕਰਦੇ ਆ।
ਬਿਲਕੁਲ, ਪਰ ਦੁਕਾਨ ਤੇ ਆਣਾ ਪਏਗਾ।
ਦੁਕਾਨ ਤੇ ਆਉਣਾ ਪਊ।
ਹਾਂ, ਹੁਣ ਇਹ ਰੋਜ਼ ਵਾਟਰ ਹੈ, ਕੰਪਨੀ ਦਾ ਰੋਜ਼ ਵਾਟਰ ਹੈ, ਦੇਖੋ, ਹਨਾ?
ਹਾਂ। ਹਾਂਜੀ ਬਾਈ।
ਇੱਕ ਦੇ ਉੱਤੇ 280 ਰੁਪਏ MRP ਹੈ, ਤੁਹਾਨੂੰ ਕਿੰਨੇ ਦਾ ਪੈਣਾ? 50 ਰੁਪਏ ਦਾ।
ਬੱਲੇ।
ਸਿਰਫ 50 ਰੁਪਏ ਦਾ ਰੋਜ਼ ਵਾਟਰ ਕੰਪਨੀ ਦਾ, ਲੋਕਲ ਨਹੀਂ।
ਓਕੇ ਬਾਈ।
ਹਨਾ? Rose water, toner, exchanger, cleansing milk, ਸਾਰੇ ਏਦਾਂ ਹੀ ਰੇਟ ਆ। ਆਹ ਦੇਖੋ, ਇਹ ਹੈਗੀ aloe vera gel.
Okay ਬਾਈ।
Aloe vera gel. ਹਾਂਜੀ। ਆਹ ਦੇਖੋ, ਮੂੰਹੋਂ ਬੋਲਦੀ ਹੈ ਜੀ।
ਹਾਂਜੀ ਵੀਰੇ।
ਕੰਪਨੀ ਦਾ ਪੀਸ ਹੈ ਨਾ।
ਹਾਂ ਬਾਈ।
ਇੱਕ ਦੇ ਉੱਤੇ 150 ਰੁਪਏ MRP ਹੈ।
ਓਕੇ।
ਤੁਹਾਨੂੰ ਕਿੰਨੇ ਦਾ ਪੈਣਾ? 50 ਰੁਪਏ ਦਾ।
ਬੱਲੇ।
150 ਵਾਲਾ ਪੀਸ 50 ਰੁਪਏ ਦਾ। ਇਹ ਦੇਖੋ, ਕੰਪਨੀ ਦਾ ਪੀਸ ਹੋਏਗਾ।
ਓਕੇ।
ਫਰੈਸ਼ ਰੇਟ ਦਾ ਮਾਲ ਹੋਏਗਾ।
ਠੀਕ ਹੈ।
ਹਨਾ?
ਹਾਂਜੀ।
ਸਾਡੇ ਕੋਲ ਕੋਈ ਵੀ ਚੀਜ਼ ਲੋਕਲ ਨਹੀਂ ਮਿਲੇਗੀ, ਤੁਹਾਨੂੰ ਕੰਪਨੀ ਦੇ ਪ੍ਰੋਡਕਟ ਮਿਲਣਗੇ।